ਹੁਣ ਆਪਣੇ ਛੋਟੇ-ਛੋਟੇ ਘਰਾਂ ਨੂੰ ਬਣਾਓ ਹੋਟਲਾਂ ਦੇ ਵਾਂਗ। ਤੁਹਾਡੇ ਘਰਾਂ ਦੇ ਕਮਰੇ, ਰਸੋਈ ਤੇ ਬਾਥਰੂਮ ਸ਼ੀਸ਼ਿਆਂ ਦੇ ਵਾਂਗ ਚਮਕੇਗਾ। Gora Tile ਰਾਮਪੁਰਾ ਫੂਲ ਨੇ 5 ਜੂਨ ਤੱਕ ਟਾਈਲਾਂ ਤੇ ਗ੍ਰੇਨਾਈਟ ਪੱਥਰ ਤੇ ਲਾ ਦਿੱਤੀਆਂ ਨੇ ਵੱਡੀਆਂ ਆਫਰਾਂ। ਲੱਖਾਂ ਰੁਪਇਆਂ ਦਾ ਸਮਾਨ ਲੈ ਜਾਓ ਹਜ਼ਾਰਾਂ ਰੁਪਇਆਂ ਦੇ ਵਿੱਚ।
20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ। ਉਹ Gora Tile ਨੇ ਲਾਤੀਆਂ ਆਫਰਾਂ। 50 ਰੁਪਏ 'ਚ ਵਿਕਣ ਵਾਲੀ ਟਾਇਲ ਲੈ ਜਾਓ, 20 ਰੁਪਏ ਫੁੱਟ, 20 ਰੁਪਏ ਫੁੱਟ, 20 ਰੁਪਏ ਫੁੱਟ ਲੈ ਜਾਓ। 5 ਜੂਨ, 5 ਜੂਨ, 5 ਜੂਨ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ। ਸਾਰਾ ਹੀ ਸਟਾਕ ਕਲੀਅਰ ਕਰ ਦੇਣਾ ਆ। ਦੇਖੋ ਜੀ, ਭਾਵੇਂ ਰਸੋਈਆਂ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਬਾਥਰੂਮ, ਭਾਵੇਂ ਤੁਸੀਂ ਬਣਾ ਲਓ ਘਰ ਦੀਆਂ ਛੱਤਾਂ ਤੇ ਲਾ ਲਓ, ਭਾਵੇਂ ਤੁਸੀਂ ਆਪਣੇ ਕਮਰੇ ਦੇ ਵਿੱਚ ਲਾ ਜਾਓ। ਬਾਜ਼ਾਰ ਦੇ ਵਿੱਚ ਕੋਈ ਮੰਗਦਾ 40 ਰੁਪਏ, ਕੋਈ ਮੰਗਦਾ 50 ਰੁਪਏ। Gora Tile ਤੇ ਲੈ ਜਾਓ 20 ਰੁਪਏ ਫੁੱਟ, 20 ਰੁਪਏ ਫੁੱਟ, 20 ਰੁਪਏ ਫੁੱਟ।
ਭਾਜੀ 2x2 28 ਰੁਪਏ ਫੁੱਟ ਜੀ। ਆ ਦੇਖੋ ਜੀ, 28 ਰੁਪਏ ਫੁੱਟ 2x2 ਦੇ ਡਿਜ਼ਾਈਨ ਦੇਖੀ ਚਲੋ, ਡਿਜ਼ਾਈਨ ਅਨਲਿਮਟਿਡ, ਸਟਾਕ ਵੀ ਜਿੰਨਾ ਮਰਜ਼ੀ ਚੱਕ ਲਓ ਜੀ, ਮਿਲਣਾ ਸਿਰਫ 28 ਰੁਪਏ ਫੁੱਟ ਹੈ ਜੀ। ਡਿਜ਼ਾਈਨ ਦੇਖੀ ਚਲੋ ਜੀ।
ਦੇਖੋ ਜੀ, ਮੁੜ ਕੇ ਫਾਇਦੇ ਨਹੀਂ ਹੋਣੇ। ਦਿਨ ਬਹੁਤ ਥੋੜੇ ਆ, ਦਿਨ ਬਹੁਤ ਥੋੜੇ ਆ ਤੁਹਾਡੇ ਕੋਲ। 28 ਰੁਪਏ ਫੁੱਟ 'ਚ 2x2, 28 ਰੁਪਏ ਫੁੱਟ। ਬਾਜ਼ਾਰ 'ਚ ਕੋਈ 55 ਰੁਪਏ, ਕੋਈ 60 ਰੁਪਏ। ਲੈ ਜਾਓ 28 ਰੁਪਏ ਫੁੱਟ 'ਚ ਆਪਣੇ ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾ ਲਓ। ਏਦਾਂ ਦੇ ਬਾਥਰੂਮ ਬਣਾ ਦਿਆਂਗੇ, ਏਦਾਂ ਦੀਆਂ ਰਸੋਈਆਂ ਬਣਾ ਦਿਆਂਗੇ। ਬਾਈ ਜੀ ਦੱਸੋ, 2x4
5 ਜੂਨ ਤੱਕ ਜੀ, ਠੀਕ ਹੈ ਜੀ, 30 ਰੁਪਏ ਫੁੱਟ ਜੀ, ਸਿਰਫ 30 ਰੁਪਏ ਫੁੱਟ ਜੀ।
ਬਾਈ 30 ਰੁਪਏ ਫੁੱਟ।
80 90 ਵਾਲੀ 30 ਰੁਪਏ ਫੁੱਟ। ਛੱਡ ਦੇ ਵੀ ਮੁੰਡਿਆ। ਲਓ ਜੀ,
ਟੁੱਟ ਜਾਣੀਆਂ ਬਾਈ ਜੀ, ਟੁੱਟ ਜਾਣੀਆਂ ਇਹ।
ਅਨਬ੍ਰੇਕੇਬਲ ਟਾਇਲ ਹੈ ਜੀ, 30 ਰੁਪਏ ਫੁੱਟ ਜੀ।
ਓਏ ਆ ਗਈ ਬਈ, ਇਹ ਕਹਿੰਦਾ ਟੁੱਟਣੀਆਂ ਨਹੀਂ ਟਾਈਲਾਂ। ਉਹ ਟਾਈਲਾਂ ਲਓ ਜੀ, ਟਾਈਲਾਂ ਵੀ ਟੁੱਟਦੀਆਂ ਨਹੀਂ। ਆਹ ਦੇਖੋ ਜੀ, ਜੇ ਤੁਸੀਂ ਬਣਾਉਣੇ ਆ ਲਗਜ਼ਰੀ 5 ਸਟਾਰ ਹੋਟਲਾਂ ਵਰਗੇ ਬਾਥਰੂਮ, ਬਾਜ਼ਾਰ 'ਚ 100 ਰੁਪਏ ਫੁੱਟ ਵਿਕਣ ਵਾਲੀ ਟਾਇਲ ਲੈ ਜਾਓ 35 ਰੁਪਏ, 35 ਰੁਪਏ। ਆ ਵੀ ਲੈ ਜਾਓ 35 ਰੁਪਏ। ਸਵਿਮਿੰਗ ਪੂਲ ਬਾਈ ਜੀ, ਸਵਿਮਿੰਗ ਪੂਲ, ਗਰਮੀਆਂ ਦਾ ਟਾਈਮ ਆ ਗਿਆ, 22 ਰੁਪਏ ਫੁੱਟ। ਬਾਜ਼ਾਰ 'ਚ 65, 70, 80 ਰੁਪਏ ਫੁੱਟ ਬਾਈ ਜੀ ਵਿਕਦੀ, ਤੁਸੀਂ 22 ਰੁਪਏ ਕਹਿੰਦੇ ਹੋ।
22 ਰੁਪਏ ਫੁੱਟ ਲਾਈਵ ਬੋਲ ਰਹੇ ਜੀ। ਜੇ ਹੁਣ ਨਾ ਬੱਚੇ ਖੁਸ਼ ਕੀਤੇ ਤਾਂ ਕਦੋਂ ਕੀਤੇ ਫਿਰ ਜੀ?
ਉਹ ਦੇਖੋ ਜੀ, ਤੁਸੀਂ ਗੱਡੀ ਲੈ ਲਈ ਥਾਰ, ਉਹ ਤੁਸੀਂ ਲੈ ਲਈ ਫੋਰਚੂਨਰ, ਤੁਸੀਂ ਲੈ ਲਈ BMW 320D, ਤੇ ਤੁਹਾਡੇ ਕੋਲ ਪਾਰਕਿੰਗ ਟਾਈਲਾਂ ਵੀ ਚੰਗੀਆਂ ਲੱਗਣੀਆਂ ਚਾਹੀਦੀਆਂ। ਬਾਈ ਜੀ, ਪਾਰਕਿੰਗ ਟਾਈਲਾਂ ਦਾ ਦੱਸ ਦਿਓ ਕੀ।
ਆ ਲਓ ਜੀ, ਆ ਲਓ 30 ਰੁਪਏ ਫੁੱਟ ਸਰ, 30 ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਦੀ ਡਿਜ਼ਾਈਨ ਦੇਖੀ ਚੱਲ
ਬਾਈ ਜੀ, ਮੈਂ ਫੋਰਚੂਨਰ ਖੜੀ ਕਰਨੀ ਹੈ ਤੇ ਮੈਨੂੰ ਚੰਗੀ ਕੁਆਲਿਟੀ ਦੀ ਟਾਇਲ ਦਿਓ।
ਸਰ। ਐਂਡੇਵਰ ਖੜਾਓ, ਫੋਰਚੂਨਰ ਖੜਾਓ ਜੀ, ਥਾਰ ਖੜਾਓ, ਪਾਰਕਿੰਗ ਟਾਇਲ ਤੁਹਾਨੂੰ Gora Tile ਨੇ ਦੇਣੀ ਆ ਸਿਰਫ 30 ਰੁਪਏ ਫੁੱਟ।
5 ਜੂਨ, ਦਿਨ ਬਹੁਤ ਥੋੜੇ ਆ। ਤੁਸੀਂ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨੋਂ, ਜੰਮੂ ਕਸ਼ਮੀਰੋਂ, ਤੁਸੀਂ ਹੈਗੇ ਸ਼੍ਰੀਨਗਰ, ਛੇਤੀ ਆ ਜਾਓ। ਵੱਡੇ ਆਫਰਾਂ, ਵੱਡੇ ਫਾਇਦੇ। ਤੁਸੀਂ ਆਪਣੀਆਂ ਕੰਧਾਂ ਹਾਈਲਾਈਟ ਕਰਨੀਆਂ ਤੇ ਤੁਸੀਂ ਬਣਾਉਣੇ ਆ ਡਿਜ਼ਾਈਨਰ ਬਾਥਰੂਮ, ਤੁਸੀਂ ਬਣਾਉਣੀ ਆ ਲਗਜ਼ਰੀ ਰਸੋਈਆਂ, ਆ ਜਾਓ। ਬਹੁਤ ਸੋਹਣਾ ਲਗਜ਼ਰੀ ਸਟੋਰ ਹੈਗਾ ਸਾਡੇ ਕੋਲ, ਸਟਾਕ ਸਾਰਾ ਕਲੀਅਰ ਕਰ ਦੇਣਾ। ਸੇਲ ਬਹੁਤ ਵੱਡੀ ਲਾਤੀ ਆ। ਉਹ ਲਈ ਵੀ ਬਾਥਰੂਮਾਂ ਦੇ ਨਾਲ ਨਾਲ ਰਸੋਈਆਂ ਵੀ ਬਣਾ ਲਓ ਸੋਹਣੀਆਂ ਸੋਹਣੀਆਂ।
ਭਾਜੀ 800 ਰੁਪਏ ਦਾ ਪੀਸ ਜੀ,
ਬਾਈ ਜੀ, 3500 ਰੁਪਈਆ ਬਾਜ਼ਾਰ 'ਚ ਜਿਹੜਾ ਤੁਸੀਂ 800 ਕਹਿ ਰਹੇ ਹੋ, ਚੈੱਕ ਕਰ ਲਓ, ਗਲਤ ਗੱਲ ਨਾ ਕਰਿਓ ਲੋਕਾਂ ਨਾਲ।
ਸਿਰਫ 800 ਰੁਪਏ ਦਾ ਪੀਸ ਹੈ ਸਰ, 2x4 ਦਾ ਵੱਡਾ ਹਾਈ ਗਲੋਸ ਪੀਸ ਹੈ ਜੀ।
ਅੱਛਾ, ਆ ਵੀ ਦੱਸੋ, ਜਿਹੜੀ ਆਪਾਂ ਸੈਲਫ ਰੱਖਣੀ ਰਸੋਈ ਦੇ ਵਿੱਚ, 10,000 ਦਾ ਪੀਸ ਆ, 11 ਦਾ, 12,000 ਦਾ ਪੀਸ ਕਿੰਨੇ ਦਾ ਇਹ?
ਭਾਈ ਜੀ, 3300 ਰੁਪਏ ਦਾ ਸਲੈਬ ਜੀ, 8 ਫੁੱਟਾ ਜੀ,
ਭਾਈ ਜੀ, 10,000 ਰੁਪਇਆ ਬਾਜ਼ਾਰ ਦਾ ਰੇਟ ਆ, ਤੁਸੀਂ 3300 ਕਹਿ ਰਹੇ ਹੋ।
ਸਿਰਫ 3300 ਰੁਪਏ ਦਾ ਜੀ।
ਦੇਖੋ ਫਾਇਦੇ ਦੇਖੋ, ਤੁਸੀਂ ਲੈਣੇ ਆ ਕੈਮੀਕਲ, ਦੇਖੋ Gora Tile ਤੋਂ ਮਜ਼ਬੂਤੀ ਜੋ ਬਣਾਈ ਰੱਖੇ ਜੀਵਨ ਭਰ। Gora Tile ਦੇ ਕੈਮੀਕਲ ਵੀ ਆ ਗਏ ਆ, ਕੈਮੀਕਲ ਦੇ ਰੇਟ ਹੀ ਬਹੁਤ ਘੱਟ ਗਿਆ। ਚੱਕੋ 5 ਸਟਾਰ ਹੋਟਲਾਂ ਵਰਗੇ ਬਾਥਰੂਮ। ਆਹ ਦੇਖੋ, ਤੁਸੀਂ ਆਪਣੀਆਂ ਕੰਧਾਂ ਹਾਈਲਾਈਟ ਕਰਨੀਆਂ, ਦੁਬਈ ਦੇ ਗੋਲਡ ਵਰਗੀਆਂ ਟਾਈਲਾਂ ਆ ਗਈਆਂ। ਆਹ ਦੇਖੋ, ਇਦਾਂ ਦੇ ਡਿਜ਼ਾਈਨ ਤੁਸੀਂ ਬਣਾ ਸਕਦੇ ਆ। ਆਹ ਦੇਖੋ, ਜੇ ਤੁਸੀਂ ਇੱਕ ਹੋਰ ਬਹੁਤ ਲਗਜ਼ਰੀ ਲੈਣਾ, ਸਾਡੇ ਕੋਲ 30 ਰੁਪਏ, 35 ਰੁਪਏ ਨਹੀਂ, ਉੱਪਰ ਤੱਕ ਵੀ ਜਿੱਦਾਂ ਦੀ ਤੁਹਾਡੀ ਚੁਆਇਸ ਅਸੀਂ ਤੁਹਾਨੂੰ ਦੇ ਦਿਆਂਗੇ। ਚਲੋ ਜੀ, ਛੇਤੀ ਆ ਜਾਓ, ਛੇਤੀ, ਦਿਨ ਸਾਡੇ ਕੋਲ ਬਹੁਤ ਥੋੜੇ ਆ। 5 ਜੂਨ ਤੱਕ ਤੁਸੀਂ ਆਪਣਾ ਘਰ ਬਣਾਉਣਾ, ਪੀਜੀ ਬਣਾਉਣਾ, ਹੋਟਲ ਬਣਾਉਣਾ, ਜੋ ਵੀ ਬਣਾਉਣਾ ਆ ਜਾਓ। ਲੱਖਾਂ ਰੁਪਈਆਂ ਦਾ ਫਾਇਦਾ ਲੋਕ ਇੱਥੋਂ ਲੈ ਰਹੇ ਆ। ਤੁਸੀਂ ਪਹੁੰਚੋ Gora Tile ਰਾਮਪੁਰਾ ਫੂਲ, ਗੂਗਲ ਤੇ ਸਰਚ ਕਰ ਲਿਓ। ਕੋਈ ਜਾਣਕਾਰੀ ਲੈਣੀ ਆ, ਫੇਸਬੁੱਕ ਦਾ ਪੇਜ, ਇੰਸਟਾਗ੍ਰਾਮ, YouTube, Gora Tile ਨੂੰ ਜਾ ਕੇ ਸਬਸਕ੍ਰਾਈਬ ਫੋਲੋ ਕਰ ਲਓ। ਰੋਜ਼ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.